ਵੀਰੋ, ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ। ਤੁਹਾਨੂੰ ਮੈਂ ਦੱਸਦਾ ਵੀ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਮੈਂ ਲੈ ਕੇ ਆਇਆ। ਆਹ ਜਿਹੜਾ ਹੋਟਲ ਹੈ, ਕਰਨਾਲ ਦੇ ਕੋਲੇ ਹੈ। ਇਹ ਜੀਟੀ ਰੋਡ ਤੇ ਹੈ, ਹਾਈਵੇ ਤੇ, ਦਿੱਲੀ ਵਾਲੇ ਹਾਈਵੇ ਤੇ, ਚੰਡੀਗੜ੍ਹ ਹਾਈਵੇ ਤੇ। ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਹੈ ਰੁਲਦੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ। ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ, ਬੜੇ ਮਾਣ ਵਾਲੀ ਗੱਲ ਹੈ ਆਪ ਸਭ ਪੰਜਾਬੀਆਂ ਲਈ ਬਈ ਆਪਾਂ ਆਪਣੇ ਰੁਲਦੂ ਸਿੰਘ ਮਾਨਸਾ ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ। ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ, ਪਰ ਇਹਨਾਂ ਨੇ ਠੇਕੇ ਤੇ ਦਿੱਤਾ ਹੋਇਆ। ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀਆਂ ਤਰੱਕੀਆਂ ਕਰ ਗਏ ਆ। ਆਹ ਰੁਲਦੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ ਕਦੇ, ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁਲਦੂ ਸਿੰਘ ਜੀ ਨੇ ਤੇ ਪੈਸੇ ਬੜੇ ਆਏ ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ ਡਾਲਰ ਬੜੇ ਆਏ, ਅਮਰੀਕਾ ਤੋਂ ਹਨਾ ਪੌਂਡ ਬੜੇ ਆਏ, ਸਾਰੇ ਭਰ ਗਏ ਯੂਰੋ ਤੇ ਬੜੀ ਮਿਹਨਤ ਹੋਈ। ਹੋਰ ਵੀ ਬੜੇ ਆਗੂਆਂ ਦੇ ਕਹਿੰਦੇ ਬੜੇ ਪ੍ਰਾਪਰਟੀ ਹੈ, ਪਰ ਆਹ ਬੰਦੇ ਨੇ ਦੱਸਿਆ ਇੱਥੇ ਵੀ ਰੁਲਦੂ ਸਿੰਘ ਮਾਨਸਾ ਦਾ ਮਾਲਕ ਹੈ ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਹੈ, ਤੁਹਾਨੂੰ ਹਰ ਥਾਂ ਮਿਲਦੇ ਆ। ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ ਵਾਣੇ ਦੇ। ਡਿਸਕਾਊਂਟ, ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਘੱਟ ਤੋਂ ਘੱਟ। ਇਹ ਥੋੜਾ ਜਿਹਾ ਹੋਇਆ ਧੱਕਾ ਸਾਡੇ ਨਾਲ। ਬਾਕੀ ਵੀ ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ, 1.5 ਸਾਲ ਜਿਹੜਾ ਟਿੱਕਰੀ ਬਾਰਡਰ ਤੇ ਬੈਠੇ ਰਹੇ ਆ। ਤੇ ਆਪਦਾ ਵੀ ਵੇਖੋ ਕਿੱਡੇ ਪੰਜਾਬੀਆਂ ਦੀ ਸ਼ਾਨ ਦੇਖ ਲਓ ਵੀ ਇਹ ਰੁਲਦੂ ਸਿੰਘ ਮਾਨਸਾ ਜਿਹੜੇ ਆਪਣੇ ਕਾਮਰੇਡ ਆਗੂ ਹੈ, ਉਹਨਾਂ ਦੀ ਪ੍ਰਾਪਰਟੀ ਹੈ। ਬਹੁਤ ਮਨ ਨੂੰ ਖੁਸ਼ ਹੁੰਦੀ ਹੈ ਦੇਖ ਕੇ ਵੀ ਵਾਹ ਵੀ ਕਮਾਲ ਕਰਤਾ। ਜਿੱਥੇ ਵੀ ਗਏ ਆ ਅਸੀਂ ਮਤਲਬ ਆਪਦੀ ਧੱਕ ਜਮਾਈ ਹੈ, ਹੋਰ ਕੁਝ ਨਹੀਂ ਹੈ।
ਤਾਂ ਤੁਸੀਂ ਦੇਖ ਰਹੇ ਹੋ Maluka TV, ਮੈਂ ਬਲਤੇਜ ਗਿੱਲ। ਪਿਛਲੀ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿੱਥੇ ਕਿ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਰੁਲਦੂ ਸਿੰਘ ਮਾਨਸਾ ਦੇ ਦੋਸ਼ ਲੱਗ ਰਿਹਾ ਕਿ ਦਿੱਲੀ ਕਰਨਾਲ ਤੇ ਹਾਈਵੇ ਤੇ ਇੱਕ ਢਾਬਾ ਖੋਲ੍ਹਿਆ ਜਾਂਦਾ, ਵੱਡਾ ਹੋਟਲ, ਜਿਸ ਦੀ ਕੀਮਤ 1200 ਕਰੋੜ ਹੈ। ਤਾਂ ਵੀਡੀਓ ਬਣਾਉਣ ਵਾਲੇ ਵੱਲੋਂ ਦੋਸ਼ ਲਾਏ ਗਏ ਆ ਕਿ ਜਿਹੜਾ ਇਹ ਹੋਟਲ ਹੈ ਜੋ ਕਿ 1200 ਕਰੋੜ ਦਾ ਦੱਸਿਆ ਜਾ ਰਿਹਾ ਕਿ ਉਹ ਰੁਲਦੂ ਸਿੰਘ ਮਾਨਸਾ ਦਾ ਹੈ। ਇਸ ਬਾਬਤ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਰੁਲਦੂ ਸਿੰਘ ਮਾਨਸਾ, ਜੋ ਕਿ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ। ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਸਾਰਿਆਂ ਨਾਲੋਂ ਪਹਿਲਾਂ ਸਵਾਲ ਤੁਹਾਨੂੰ ਪਤਾ ਹੀ ਲੱਗ ਗਿਆ, ਦੱਸ ਦਿੰਦੇ ਆ ਵੀ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਆ ਵੀ ਜਿਹੜਾ ਇਹ ਕਰਨਾਲ ਹਾਈਵੇ ਤੇ ਇੱਕ ਢਾਬਾ ਦੱਸਿਆ ਯਾਰ ਹੋਟਲ 1200 ਕਰੋੜ ਦਾ, ਕਹਿੰਦੇ ਇਹ ਰੁਲਦੂ ਸਿੰਘ ਮਾਨਸਾ ਦਾ।
ਇਹ ਮੇਰੇ ਤੇ ਦੋਸ਼ ਕੋਈ ਪਹਿਲੀ ਵਾਰ ਨਹੀਂ ਲੱਗਿਆ। ਜਿੰਨੇ ਵੀ ਸਾਡੇ ਸੰਯੁਕਤ ਮੋਰਚੇ ਦੇ ਲੀਡਰ ਨੇ, ਸਾਰਿਆਂ ਨੂੰ ਮੈਨੂੰ ਉਹਨਾਂ ਨੇ ਚਰਚਾ 'ਚ ਰੱਖਿਆ। ਜੇ ਆਪਾਂ ਗੱਲ ਕਰ ਲਈਏ, ਜਦੋਂ ਅਸੀਂ 26 ਤਰੀਕ ਨੂੰ ਮਤਲਬ ਲਾਲ ਕਿਲੇ ਤੇ ਜਾਣਾ ਸੀਗਾ, ਸਾਡਾ ਸਰਕਾਰ ਨਾਲ ਫੈਸਲਾ ਹੋ ਗਿਆ ਸੀ ਵੀ ਜਿੱਥੋਂ ਦੀ ਸਾਨੂੰ ਰਾਹ ਦਿੱਤਾ ਸੀ ਉੱਥੋਂ ਦੀ ਜਾਵਾਂਗੇ। ਸਰਕਾਰ ਨੇ ਸਾਨੂੰ 100 ਕਿਲੋਮੀਟਰ ਰਸਤਾ ਦਿੱਤਾ ਸੀਗਾ। ਮੈਂ ਉਸ ਗੱਲ ਤੇ ਬਜਿੱਦ ਸੀ ਵੀ ਉੱਥੋਂ ਦੀ ਜਾਵਾਂਗੇ, ਹੋਰ ਜਾਣਾ ਨਹੀਂਗਾ। ਚੱਲ ਅਸੀਂ ਉੱਥੋਂ ਦੀ ਗਏ। ਫਿਰ ਕਈ ਦਿਨਾਂ, 15-20 ਦਿਨਾਂ ਬਾਅਦ ਜੇ ਕਹਿ ਦਈਏ ਸ਼ਾਹ ਮੋਦੀ ਗੁਜਰਾਤ, ਅਡਾਨੀ ਅੰਬਾਨੀ ਗੁਜਰਾਤ, ਗੁਜਰਾਤ ਚੋਂ ਇੱਕ ਟੀਮ ਲਿਆਂਦੀ। 15-20 ਦਿਨਾਂ ਬਾਅਦ ਪਤਾ ਨਹੀਂ ਕਿਹੜੇ ਤਰੀਕੇ ਨਾਲ ਮੇਰੀ ਗੱਡੀ ਉੱਥੇ ਗਈ ਬਣਾਈ।
ਮੇਰੇ ਕੋਲ ਵੀਡੀਓ ਆਈ ਬਾਕਾਇਦੇ। ਤੇ ਮੈਨੂੰ ਹੋਰ ਸਾਰੇ ਮਤਲਬ ਮਿੱਤਰ ਦੋਸਤਾਂ ਨੇ ਪੁੱਛਿਆ ਵੀ ਆਹ ਕੀ ਗੱਲ ਹੈਗੀ। ਮੈਂ ਕਿਹਾ ਨਹੀਂ, ਮੈਂ ਗਿਆ ਨਹੀਂ ਗਾ। ਰਿਸ਼ਤੇਦਾਰਾਂ ਨੇ ਪੁੱਛਿਆ, ਮੈਂ ਕਿਹਾ ਨਹੀਂ ਗਿਆ। ਸਾਰੇ ਜਥੇਬੰਦੀ ਜਥੇਬੰਦੀ ਤਾਂ ਪਤਾ ਸੀ ਵੀ ਗਿਆ ਨਹੀਂ ਪ੍ਰਧਾਨ ਉੱਥੇ। ਇੱਕ ਮੇਰਾ ਪ੍ਰੋਫੈਸਰ ਦੋਸਤ ਹੈ, ਉਹ ਹੱਸਦਾ ਮੈਨੂੰ ਕਹਿੰਦਾ ਵੀ ਕਿਤੇ ਗਲਤ ਕੰਮ ਕਰਤਾ ਲਿਆ। ਮੈਂ ਕਿਹਾ ਮੇਰੇ 'ਤੇ ਤੈਨੂੰ ਯਕੀਨ ਨਹੀਂ? ਕਹਿੰਦਾ ਨਹੀਂ ਯਕੀਨ ਹੈ। ਮੈਂ ਕਿਹਾ ਮੈਂ ਨਹੀਂ ਗਿਆ, ਤੂੰ ਚਿੰਤਾ। ਉਦੋਂ ਬਹੁਤ ਮੈਂ ਚਰਚਾ ਦੇ ਵਿੱਚ ਆਇਆ, ਕਿਉਂ ਸਰਕਾਰ ਚਾਹੁੰਦੀ ਪਰਚਾ ਦਰਜ ਕਰ ਦਈਏ। ਮੈਨੂੰ ਕਹਿੰਦੇ ਵੀ ਤੂੰ ਪੰਜਾਬ ਨਾ ਜਾਈਂ। ਮੈਂ ਕਿਹਾ ਮੈਂ ਪਰਸੋਂ ਨੂੰ ਜਾਊਂ। ਮੈਂ ਸਟੇਜ 'ਤੇ ਬੋਲਿਆ ਵੀ ਖੱਟਰ, ਮੈਂ ਪੰਜਾਬ ਜਾਊਂਗਾ ਪਰਸੋਂ ਨੂੰ, ਫੜਨਾ ਫੜ ਲਈ ਯਾਰ, ਮੈਨੂੰ ਕੋਈ ਡਿੱਕਾ ਨਹੀਂ। ਚੱਲ ਨਹੀਂ, ਫਿਰ ਮੇਰੇ ਹੱਥ ਲਾਇਆ ਉਹਨੇ ਝੱਕ ਕੇ। ਫਿਰ ਮੇਰੀ ਵੀਡੀਓ ਪਾਈ, ਕਈ ਮਹੀਨੇ ਹੋ ਗਏ, ਵੀ ਪ੍ਰਧਾਨ ਨੇ ਖੁਦਕਸ਼ੀ ਕਰ ਲਈ। ਮਤਲਬ ਵੱਡੇ ਪੱਧਰ 'ਤੇ ਫੋਨ 'ਤੇ ਫੋਨ, ਫੋਨ 'ਤੇ ਫੋਨ। ਕਿਉਂ ਸਾਡੇ ਮੋਰਚਾ ਵੱਡਾ ਇੱਕ ਤਾਂ ਪਰਿਵਾਰ ਦੇ ਫੋਨ ਨਾ ਬੰਦ। ਮੇਰੇ ਭੱਜ ਕੇ ਬੇਟਾ ਆਇਆ ਮੇਰੇ ਕੋਲ, ਮੈਨੂੰ ਕਹਿੰਦਾ ਜੀ ਇੱਕ ਇੰਟਰਵਿਊ ਪਾਓ ਤੁਸੀਂ ਆਪਣੀ ਵੀਡੀਓ ਵੀ ਮੈਂ ਜਿਉਂਦਾ ਬੈਠਾ, ਕੁਛ ਨਹੀਂ ਹੁੰਦਾ। ਫਿਰ ਮੈਂ ਇੱਕ ਵੀਡੀਓ ਪਾਤੀ ਵੀ ਕੋਈ ਗੱਲ ਨਹੀਂ, ਘਬਰਾਓ ਨਾ, ਮੈਂ ਜਿਉਂਦਾ ਬੈਠਾਂਗਾ। ਫਿਰ ਫੋਨ ਮਾੜਾ ਮੋਟਾ ਠੱਲ ਪਈ। ਹੁਣ ਇਹ ਵੀਡੀਓ ਪਾਤੀ। ਇੱਕ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ, ਮੇਰਾ ਕੋਈ ਢਾਬਾ ਨਹੀਂ, ਕੁਛ ਨਹੀਂ ਬਿਲਕੁਲ। ਮੈਨੂੰ ਇਹ ਬਦਨਾਮ ਕਰ ਰਹੇ ਨੇ, ਕਿਉਂ ਕਰ ਰਹੇ ਨੇ? ਅਸਲ ਕਾਰਨ ਇਹਦਾ ਹੈ, ਮੈਂ ਸਿਆਸੀ ਤੌਰ 'ਤੇ ਸੀਪੀਐਮਐਲ ਪਾਰਟੀ ਨਾਲ ਜੁੜਿਆ ਹੋਇਆ, ਮੈਂ ਸਟੇਟ ਦਾ ਮੈਂਬਰ ਹਾਂ ਉਹਦਾ, ਮਤਲਬ ਜੇ ਆਪਾਂ ਗੱਲ ਆਗੂ ਇੱਕ ਤਰ੍ਹਾਂ ਦਾ, ਜਿਹੜੀ ਸਾਡਾ ਸਕੱਤਰ ਆ ਗਿਆ ਜੀ, ਉਹਦਾ ਮੈਂ ਆਗੂ ਹਾਂ। ਅੱਜ ਜੇ ਭਾਰਤ ਦੇ ਵਿੱਚ ਵੱਡੀ ਪਾਰਟੀ ਹੈ ਤਾਂ ਸੀਪੀਐਮਐਲ ਪਾਰਟੀ ਹੈ। ਬਿਹਾਰ ਸਾਡੇ 12 ਐਮਐਲਏ ਜਿੱਤੇ ਹੋਏ ਨੇ, ਇੱਕ ਝਾਰਖੰਡ ਜਿੱਤਿਆ ਹੋਇਆ ਹੈਗਾ। ਇਸ ਵਕਤ ਸਾਨੂੰ 3 ਸੀਟਾਂ ਮਿਲੀਆਂ ਕਾਂਗਰਸ ਵੱਲੋਂ, ਸਾਂਝੇ ਮੋਰਚੇ ਵੱਲੋਂ ਜੇ ਕਹਿ ਦਈਏ, ਮੋਰਚੇ ਵੱਲੋਂ ਸਾਨੂੰ 3 ਸੀਟਾਂ ਮਿਲੀਆਂ ਹੋਈਆਂ। ਅਤੇ ਇਸੇ ਕਰਕੇ ਸਾਡੀ ਪਾਰਟੀ ਨੇ ਫੈਸਲਾ ਕਰਿਆ ਵੀ ਆਪਾਂ ਵੋਟਾਂ ਕਾਂਗਰਸ ਨੂੰ ਪਾਉਣੀਆਂ। ਵੀ ਇਸ ਕਰਕੇ ਮੈਨੂੰ ਇਹ ਬਦਨਾਮ ਕਰ ਰਹੇ ਨੇ ਵੀ ਮਤਲਬ ਵੱਡੀ ਪਾਰਟੀ ਆ, ਕਦੇ ਨਾ ਕਦੇ ਸਾਡੇ ਜੜ੍ਹਾਂ 'ਚ ਬੈਠੂਗੀ, ਇਹਨਾਂ ਨੂੰ ਲੀਡਰ ਨੂੰ ਪਹਿਲਾਂ ਹੀ ਬਦਨਾਮ ਕਰ ਦਿਓ, ਮਤਲਬ ਇਹ ਤਾਂ ਕਰਕੇ ਕਰ ਰਹੇ ਨੇ। ਮੈਂ ਕਮਿਊਨਿਸਟ ਕਿਉਂ ਬਣਿਆ, ਇਹ ਵੀ ਨਾਲ ਗੱਲ ਹੈ। ਕਮਿਊਨਿਸਟਾਂ ਦੇ ਵਿੱਚ ਇੱਕ ਤਾਂ ਅੰਧ ਵਿਸ਼ਵਾਸ ਨਹੀਂ, ਇੱਕ ਜੇ ਕਹਿ ਦਈਏ ਪੂੰਜੀਵਾਦ ਸਾਮਰਾਜਵਾਦ, ਇਹ ਦੋ ਨੂੰ ਸੋਚ ਕੇ ਚੱਲਦੇ ਨੇਗੇ ਵੀ ਸਮਾਜਵਾਦ ਕੀ ਹੈ, ਪੂੰਜੀਵਾਦ ਕੀ ਹੈ। ਇੱਕ ਇਹ ਅੰਧ ਵਿਸ਼ਵਾਸ ਨਹੀਂ ਕਰਦੇ, ਇੱਕ ਇਹ ਜਮਾਤੀ ਲੜਾਈ ਲੜਦੇ ਨੇ ਵੀ ਦੋ ਜਮਾਤਾਂ ਹੈ, ਮਤਲਬ ਇੱਕ ਜਮਾਤ ਲੁੱਟੀ ਜਾ ਰਹੀ ਹੈ, ਇੱਕ ਜਮਾਤ ਲੁੱਟਦੀ ਹੈ, ਇਹ ਪੂਰੀ ਲਕੀਰ ਕੱਢ ਕੇ ਲੜਦੇ ਨੇਗੇ। ਇਸੇ ਕਰਕੇ ਇਹ ਮੈਨੂੰ ਮਤਲਬ ਇਹ ਬਦਨਾਮ ਕਰ ਰਹੇ ਨੇਗੇ। ਮੇਰਾ ਕੋਈ ਹੋਟਲ ਨਹੀਂ, ਕੁਛ ਨਹੀਂ, ਬਿਲਕੁਲ ਨਹੀਂ। ਜੇ ਕੋਈ ਤੁਹਾਡੇ ਨਾਲ ਵੀ ਕੋਈ ਸ਼ਰਤ ਲਾਵੇ ਤਾਂ ਸ਼ਰਤ ਲਾ ਲਿਓ, ਉਹ ਸ਼ਰਤ ਮੈਂ ਭਰੂੰਗਾ, ਕੋਈ ਚਿੰਤਾ ਨਾ ਕਰਿਓ।
ਇੱਕ ਪ੍ਰਧਾਨ ਜੀ, ਗੱਲ ਇਹ ਹੈ ਵੀ ਹਰ ਇੱਕ ਗੱਲ ਤੇ ਕਹਿੰਦੇ ਵੀ ਖੁੰਡੇ ਵਾਲੇ ਬਾਬੇ ਨੂੰ ਟਾਰਗੇਟ ਕਰਦੇ ਆ। ਤੁਸੀਂ ਕੀ ਚਾਹੁੰਦੇ ਹੋ ਵੀ ਤੁਹਾਡੇ ਤੇ ਕਿਉਂ ਐਂਗਲ ਰੱਖਿਆ ਜਾਂਦਾ?
ਉਹ ਤਾਂ ਮੈਂ ਦੱਸਦਾ, ਮੈਂ ਕਾਮਰੇਡ ਹਾਂ, ਮਤਲਬ ਭਾਰਤ ਪੱਧਰ 'ਤੇ ਸਾਡੀ ਪਾਰਟੀ ਹੈਗੀ, ਮਤਲਬ ਆਉਣ ਵਾਲੇ ਸਮੇਂ 'ਚ ਜੇ ਵਧਾਂਗੇ ਤਾਂ ਅਸੀਂ ਵਧਾਂਗੇ। ਇਹ ਭਾਰਤੀ ਜਨਤਾ ਪਾਰਟੀ ਦੀ ਲੰਮੀ ਸੋਚ ਆ ਵੀ ਜਿਹੜੀ ਪਾਰਟੀ ਵੱਧਦੀ ਨਹੀਂ ਤਾਂ ਉਹਨੂੰ ਦਬਾ ਦਿਓ ਪਹਿਲੇ। ਆ ਗਈ ਸਮਝ ਗੱਲ? ਇਸੇ ਕਰਕੇ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਤਾਂ ਕਰਕੇ ਮੇਰੇ ਮਗਰ ਜ਼ਿਆਦਾ ਪਏ ਹੋਏ ਨੇ, ਦੂਜੇ ਲੀਡਰਾਂ ਮਗਰ ਨਹੀਂ ਪਏ। ਵਾਰ-ਵਾਰ ਮੈਨੂੰ ਉਹ ਨਿਸ਼ਾਨੇ 'ਤੇ ਲਿਆਉਂਦੇ ਨੇਗੇ, ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਮੇਰਾ ਕੋਈ ਹੋਟਲ ਨਹੀਂ, ਜੇ ਹੋਇਆ ਵੀ ਬਾਈ ਚਾਂਸ, ਅੱਵਲ ਤਾਂ ਹੈ ਨਹੀਂ, ਮੈਂ ਸੰਯੁਕਤ ਮੋਰਚੇ ਨੂੰ ਦਾਨ ਕਰ ਦੂੰਗਾ ਜੇ ਹੋਇਆ ਵੀ।
ਜੇ ਹੋਇਆ ਤਾਂ?
ਹਾਂ, ਜੇ ਹੋਇਆ, ਅੱਵਲ ਤਾਂ ਹੈ ਹੀ ਨਹੀਂ, ਜੇ ਹੋਇਆ ਤਾਂ ਮੈਂ ਸੰਯੁਕਤ ਮੋਰਚੇ ਨੂੰ ਦਾਨ ਕਰ ਦੂੰ।
ਇਹ ਪ੍ਰਧਾਨ ਜੀ ਮੰਨ ਲਓ ਇਹੀ ਕਹਿਣਾ ਵੀ ਜਿਹੜੀ ਬੀਜੇਪੀ ਆ, ਉਹਨੇ ਹੁਣ ਤੁਹਾਡੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ 'ਚ ਕਿੰਨੇ ਪ੍ਰਧਾਨ ਆ, ਪਹਿਲਾਂ ਵੀ ਤੁਹਾਡੇ ਤੋਂ ਕਹੀ ਆ, ਕਹਿੰਦੇ 3000 ਕਰੋੜ ਰੁਪਈਆ ਆਇਆ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੋਂ, ਕਹਿੰਦੇ ਡਾਲਰ ਪਾਉਣ ਆਉਂਦੇ ਆ ਰੁਲਦੂ ਸਿੰਘ ਮਾਨਸਾ ਨੂੰ, ਕਹਿੰਦੇ ਤਾਂ ਇਹਦੇ ਕੋਲੇ ਕਈ ਵਾਰੀ ਤੁਹਾਨੂੰ ਪਤਾ ਵੀ ਤੁਹਾਡੇ ਤੇ ਹੀ ਹਰ ਵਕਤ ਟਾਰਗੇਟ, ਕਹਿੰਦੇ ਰੁਲਦੂ ਸਿੰਘ ਮਾਨਸਾ ਬਸ ਖੁੰਡੇ ਵਾਲਾ।
ਦੇਖੋ, ਅਸੀਂ ਪੈਸੇ ਤੇ ਮੁੱਕਰਦੇ ਵੀ ਸਾਡੇ ਕੋਲ ਪੈਸਾ ਨਹੀਂ ਆਇਆ। ਸਾਡੇ ਕੋਲੇ 7 ਕਰੋੜ ਰੁਪਈਆ ਉੱਥੇ ਆਇਆ, 6 ਕਰੋੜ ਖਰਚ ਹੋ ਗਿਆ, ਕਰੋੜ ਰੁਪਈਆ ਹੈਗਾ ਤੇ ਮੇਰੀ ਜਥੇਬੰਦੀ ਕੋਲ ਵੀ ਉਹ ਤੋਂ 3 ਲੱਖ ਰੁਪਈਆ, ਮਤਲਬ ਜੇ ਆਪਾਂ ਕਰਦੇ ਹਾਂ ਡਿਊਟੀ ਅਸੀਂ ਰੱਖਿਆ ਹੋਇਆ ਬੰਦਿਆਂ ਕੋਲੇ।
ਇੱਕ ਪ੍ਰਧਾਨ ਜੀ ਵੀ ਮਤਲਬ 7 ਕਰੋੜ ਰੁਪਈਆ ਆਇਆ, ਪਰ ਇੱਕ 7 ਕਰੋੜ ਇੱਕ 3000 ਕਰੋੜ ਦਾ ਲੋਕਾਂ ਨੇ ਕਿਹਾ ਵੀ ਯਾਰ ਇੰਨਾ ਕੁ ਪੈਸਾ ਇਹਨਾਂ ਕੋਲੇ ਆ ਗਿਆ ਸੀ।
ਉਹ ਤਾਂ ਮੈਂ ਜਿੱਥੋਂ ਤੱਕ ਕਹਿੰਦਾ ਜੀ ਸਰਕਾਰ ਕਹੇ ਨਾ ਕਹੇ, ਇੱਕ ਸਾਡਾ ਲੀਡਰ ਉਹਨਾਂ ਦੇ ਹੱਥ ਚੜ੍ਹ ਗਿਆ, ਉਹ ਦੂਸ਼ਣ ਉਹਨੇ ਲਾਇਆ। ਮੇਰਾ ਖਿਆਲ ਹੈ ਸਰਕਾਰ ਨੇ ਦੂਸ਼ਣ ਨਹੀਂ ਲਾਇਆ ਵੀ ਇਹਨਾਂ ਕੋਲ 3000 ਕਰੋੜ ਰੁਪਈਆ ਆਇਆ।
ਘਰ ਦਾ ਭੇਤੀ ਲੰਕਾ ਢਾਵੇ, ਐਵੇਂ ਹੀ ਗੱਲ ਬਣਾ ਕੇ ਛੱਡਤੀ ਤੁਸੀਂ
ਘਰ ਦਾ ਐਵੇਂ ਹੀ ਗੱਲ ਬਣਾ ਕੇ ਉਹਨੇ ਗੱਲ ਛੱਡਤੀ। ਜਿਹੜਾ ਅੱਜ ਮੋਰਚੇ ਨੂੰ ਅੱਡ ਹੋ ਕੇ ਮੋਰਚਾ ਲਾਈ ਬੈਠਾ, ਨਾਲ ਤਾਂ ਆਪ ਫਸ ਗਿਆ, ਨਾਲੇ ਵਰਕਰ ਫਸਾਤੇ, ਇੱਕ ਬੁਰੀ ਤਰ੍ਹਾਂ ਫਸਿਆ ਹੋਇਆ। ਉਹਨੇ ਇਹ ਕਿਹਾ ਸੀਗਾ ਵੀ 3000, ਸਰਕਾਰ ਨੇ ਨਹੀਂ ਕਿਹਾ, ਮਤਲਬ ਉਹਨੇ ਕਿਹਾ ਸੀਗਾ ਵੀ ਮਤਲਬ 3000 ਕਰੋੜ ਰੁਪਈਆ ਹੈ। ਅਸੀਂ ਉਹਨੂੰ ਕਿਹਾ ਸੀ ਵੀ ਆ ਜਾ ਕਰ ਹਿਸਾਬ ਕਿਤਾਬ ਕਿੱਥੇ ਪਿਆ ਦੱਸ ਦੇ ਤੂੰ, ਗੱਲ ਕਰ ਲੈਂਦੇ ਹੈਗੇ, ਠੀਕ ਹੈ। ਬਿਲਕੁਲ ਕੋਈ ਰੁਪਈਆ ਨਹੀਂ ਆਇਆ, ਕੁਛ ਨਹੀਂ, ਜਿਹੜਾ ਆਇਆ ਉਹ ਅਸੀਂ ਦੱਸ ਦਿੰਦੇ ਹਾਂ।
ਤੁਹਾਨੂੰ ਨਹੀਂ ਲੱਗਦਾ ਪ੍ਰਧਾਨ ਜੀ ਵੀ ਜੇ ਜਥੇਬੰਦੀਆਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕੋਈ ਸਾਡਾ ਆਗੂ ਆ ਅਲੱਗ ਚੱਲ ਰਿਹਾ, ਵੀ ਕਿਤੇ ਇਕੱਠੀਆਂ ਹੋਣ, ਦਫਾੜ ਨਾ ਹੋਣ, ਤਾਂ ਬੀਜੇਪੀ ਕੋਈ ਵੀ ਜਿਹੜੀ ਸਰਕਾਰ ਆ ਕਿਸਾਨਾਂ ਨਾਲ ਪੰਗੇ ਲੈਂਦੀ, ਉਹਦੇ ਧੌਣ ਤੇ ਗੋਡਾ ਸੌਖਾ ਧਰਿਆ ਜਾ ਸਕੇ?
ਮੈਂ ਮੇਰੀ ਪਾਰਟੀ ਨੇ ਮਤਲਬ ਮੈਂ ਅੱਜ ਤੱਕ ਕਾਂਗਰਸ ਨੂੰ ਵੋਟ ਨਹੀਂ ਪਾਈ ਸੀ, ਤਾਂ ਮੇਰੀ ਪਾਰਟੀ ਨੇ ਕਹਿਤਾ ਵੀ ਕਾਂਗਰਸ ਨੂੰ ਵੋਟ ਪਾਉਣੀ ਹੈ। ਉਹ ਜਿਵੇਂ ਸਮਝ ਲੈ ਮਰਦੀ ਨੇ ਅੱਖ ਚੱਬਿਆ, ਮੈਂ ਵੋਟ ਕਾਂਗਰਸ ਨੂੰ ਪਾਊਂਗਾ ਕਿ ਪਾਰਟੀ ਮੈਂ ਉਲਟਾ ਨਹੀਂ ਸਕਦਾ। ਜੇ ਉਹ ਬੰਦਾ ਕਿਸੇ ਉਸ ਪਾਰਟੀ ਨਾਲ ਸਹਿਮਤ ਹੈ, ਮੈਂ ਕਹਾ ਭਾਰਤੀ ਜਨਤਾ ਪਾਰਟੀ ਨਾਲ, ਉਹਦੀ ਡਿਊਟੀ ਲੱਗੀ ਹੈ ਵੀ ਆਹ ਆਹ ਗੱਲਾਂ ਕਰ। ਉਹਦੀ ਤਿੰਨ ਡਿਊਟੀ ਸੀ ਵੀ ਇੱਕ ਮੋਰਚੇ ਦੇ ਪੈਸੇ ਮੁਕਾਉਣਾ, ਠੀਕ ਹੈ ਨਾ ਗੱਲ, ਇੱਕ ਮੋਰਚੇ 'ਚ ਦਹਿਸ਼ਤ ਫੈਲਾਉਣਾ, ਇੱਕ ਮੋਰਚੇ 'ਚ ਫੁੱਟ ਪਾਉਣਾ। ਨਾ ਤਾਂ ਅਸੀਂ ਉਹਦੇ ਕਹੇ ਪੈਸੇ ਮੁੱਕਣ ਦਿੱਤੇ ਮੋਰਚੇ ਦੇ, ਨਾ ਦਹਿਸ਼ਤ ਫੈਲਾਉਣ ਦਿੱਤੀ। ਫੁੱਟ ਉਹਨੇ ਪਾਤੀ ਮਾਂ ਦੇ ਪੁੱਤ ਨੇ ਆ ਕੇ, ਤੇ ਅੱਜ ਫੁੱਟ ਸਾਹਮਣੇ ਆ ਗਈ। ਉਹ ਕਹਿੰਦਾ ਮੈਂ ਗੈਰ ਸਿਆਸੀ ਹਾਂ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਉਹਨੇ ਵੋਟ ਪਾ ਕੇ ਉਂਗਲ ਖੜ੍ਹੀ ਕਰੀ ਹੈ ਤੇ ਉਹ ਕਿਹਨੂੰ ਪਾਈ ਹੈ? ਕਾਂਗਰਸ ਨੂੰ ਪਾਈ ਹੈ, ਕਿਹਨੂੰ ਪਾਈ ਹੈ? ਲੈ ਮੈਂ ਪਾ ਕੇ ਵੋਟ ਪਾ ਕੇ ਕਹੂੰ ਮੈਂ ਕਾਂਗਰਸ ਨੂੰ ਪਾਈ ਹੈ, ਉਹ ਦੱਸੇਗਾ ਮੈਨੂੰ ਕਿਹਨੂੰ ਪਾਈ ਹੈ। ਬਿਲਕੁਲ ਉਹਦੀ ਏਜੰਸੀਆਂ ਕੰਨੀਓ ਲਾ ਲਓ, ਪਾਸੇ ਕੰਨੀਓ ਲਾ ਲਓ, ਡਿਊਟੀ ਲੱਗੀ ਸੀ, ਉਹ ਉਸ ਆਪਦੀ ਡਿਊਟੀ ਤੇ ਚੱਲ ਰਿਹਾ।
ਵੀ ਆਪਣੇ ਲੀਡਰਾਂ ਨੂੰ ਬਦਨਾਮ ਕਰਨਾ, ਉਸ ਬੰਦੇ ਦੀ ਡਿਊਟੀ ਏਜੰਸੀਆਂ, ਸੈਂਟਰ ਸਰਕਾਰ ਕਿਸੇ ਵੱਲੋਂ ਵੀ ਲਾ।
ਬਦਨਾਮ ਕੁਛ ਵੀ ਹੋ ਡਿਊਟੀ ਆ।
ਤੇ ਪ੍ਰਧਾਨ ਜੀ, ਇੱਕ ਜਿਹੜੇ ਬੰਦੇ ਨੇ ਵੀਡੀਓ ਬਣਾਈ ਆ, ਵਾਇਰਲ ਕਰੀ ਆ, ਤੁਸੀਂ ਕੋਈ ਕਾਰਵਾਈ ਕਰੀ ਉਹ ਤੇ?
ਉਹ ਤੇ ਤਾਂ ਹਜੇ ਅਸੀਂ ਨਾਂ ਦੀ ਪੜਤਾਲ ਤਾਂ ਹੈਗਾ ਸਾਨੂੰ ਸਾਰਾ ਕੁਛ। ਸਾਡੀ ਹੋਟਲਾਂ ਨਾਲ ਵੀ ਗੱਲ ਹੋ ਗਈ, ਮੈਨੇਜਰ ਨਾਲ ਵੀ ਗੱਲ ਹੋ ਗਈ, ਉਹਨਾਂ ਨੂੰ ਅਸੀਂ ਵੀਡੀਓ ਆਪਦੀਆਂ ਭੇਜਤੀਆਂ। ਜਿਹੜਾ ਅਸੀਂ ਜਿਹਨੇ ਪੰਜਾਬ 'ਚ ਪਹਿਲਾਂ ਰਜੀ ਕਰੀ, ਉਹ ਇੱਥੋਂ ਦਾ ਮੁੰਡਾ ਮਾਨ ਮਾਨ ਹੈਗਾ, ਉਹਦੇ ਖਿਲਾਫ ਅਸੀਂ ਪਰਸੋਂ ਮਤਲਬ ਐਸਐਸਪੀ ਦਰਖਾਸਤ ਦਿੱਤੀ।
ਠੀਕ ਹੈ।
ਉਹ ਅੱਜ ਮੈਨੂੰ ਐਸਐਸਪੀ ਕਹਿੰਦੇ ਪਰਚਾ ਦਰਜ ਹੋਊਗਾ, ਜੇ ਨਾ ਪਰਚਾ ਦਰਜ ਹੋਊਗਾ ਪ੍ਰਸ਼ਾਸਨ ਢਿੱਲ ਕਰੂਗਾ, ਫਿਰ ਅਸੀਂ ਮਤਲਬ 21 ਤੱਕ ਤਾਂ ਅਸੀਂ ਉਲਝੇ ਹੋਏ ਹਾਂ। ਸਾਡੀ ਮਹਾਂ ਪੰਚਾਇਤ ਆ ਵੱਡੀ, ਉਹ 'ਚ ਲੱਗੇ ਹੋਏ ਸਾਰੇ। 21 ਤੋਂ ਬਾਅਦ ਆ ਕੇ ਫਿਰ ਅਸੀਂ ਐਕਸ਼ਨ ਕਰਾਂਗੇ, ਘਰ ਘੇਰਾਂਗੇ, ਫਿਰ ਉਸ ਮੁੰਡੇ ਦਾ ਜਿੰਦਾ ਲਾਵਾਂਗੇ ਘਰ ਨੂੰ। ਜਿੰਨਾ ਚਿਰ ਪਰਚਾ ਨਹੀਂ ਦਰਜ ਕਰੂਗੀ ਪ੍ਰਸ਼ਾਸਨ, ਓਨਾ ਚਿਰ ਘਰ ਨੂੰ ਜਿੰਦਾ ਨਹੀਂ ਖੁੱਲ੍ਹਣ ਦੇਵਾਂਗੇ।
ਜਿਸ ਮੁੰਡੇ ਨੇ ਵੀਡੀਓ ਵਾਇਰਲ ਕਰੀ ਹੈ, ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ।
ਜਿਹਨੇ ਪੰਜਾਬ 'ਚ ਪਹਿਲੀ ਵਾਰ ਕਰੀ ਹੈ, ਜਿਹਨੇ ਪੰਜਾਬ 'ਚ ਪਹਿਲੀ ਵਾਰ ਕਰੀ ਹੈ, ਉਹਦੇ ਘਰ ਨੂੰ ਜਿੰਦਾ ਲੱਗੂਗਾ। ਉਹਨੂੰ ਭੁਲੇਖਾ ਕੋਈ, ਅਸੀਂ ਅੱਜ ਦੇ ਲੜਨ ਨਹੀਂ ਲੱਗੇ, ਅਸੀਂ ਖਾਸੇ ਮੋੜਾਂ ਤੋਂ ਮੁੜ ਕੇ ਆਏ ਹੋਏ ਹਾਂ। ਤੇਰੇ ਕੋਲ ਕੀ ਹੈ? ਨਕਸਲਾਈਟ ਮੈਂ ਦੇਖੀ ਹੈ, ਖਾੜਕੂ ਲਹਿਰ ਮੈਂ ਦੇਖੀ ਹੈ, ਜੇ ਆਖੇ ਸਮਝੇਗਾ ਅਗਲਾ। ਜਥੇਬੰਦੀ 'ਚ ਮੈਨੂੰ 45 ਸਾਲ ਹੋ ਗਏ, ਇਹੋ ਜਿਹੇ ਛੋਕਰਿਆਂ ਨੂੰ ਪਤਾ ਤਾਂ ਹੀ ਨਹੀਂ ਵੀ ਕੀ ਚੀਜ਼ ਹੈ। ਮਤਲਬ ਦਾ ਉਹ ਆ ਕੇ ਹਵਾ ਦੇ ਵਿੱਚ ਆ ਕੇ ਉਹੋ ਜਿਹੀ ਗੱਲ ਕਰ ਦਿੰਦੇ ਨੇ, ਉਹ ਗਲਤ ਹੈ ਕਰਨਾ।
ਤਾਂ ਇਹ ਸਾਡੇ ਨਾਲ ਜੁੜੇ ਸੀ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਰੁਲਦੂ ਸਿੰਘ ਮਾਨਸਾ। ਤਾਂ ਇਹਨਾਂ ਨੇ ਜਿਹੜੇ ਦੋਸ਼ ਲਾਏ ਗਏ ਸੀ, ਉਹ ਕਹਿੰਦੇ ਵੀ ਜੇ ਕੋਈ ਇਹ ਸਾਬਤ ਕਰਦਾ ਹੈ ਤਾਂ ਅਸੀਂ ਜਿਹੜਾ ਹੋਟਲ ਆ, ਕਹਿੰਦੇ ਸੰਯੁਕਤ ਕਿਸਾਨ ਮੋਰਚੇ ਨੂੰ ਦਾਨ ਕਰ ਦਿਆਂਗੇ। ਜਿਸ ਇਨਸਾਨ ਨੇ, ਜੋ ਕਿ ਇੱਥੋਂ ਮਾਨਸਾ ਦਾ ਦੱਸਿਆ ਜਾ ਰਿਹਾ, ਵੀਡੀਓ ਵਾਇਰਲ ਕੀਤੀ ਆ, ਉਸ ਦੇ ਕਹਿੰਦੇ ਉਸ ਦੇ ਪਰਚਾ ਦਰਜ ਕਰਾਉਣ ਲਈ ਐਸਐਸਪੀ ਨੂੰ ਲਿਖਿਆ ਜਾ ਚੁੱਕਿਆ ਹੈ। ਧੰਨਵਾਦ ਦਰਸ਼ਕੋ, ਦਿਓ ਇਜਾਜ਼ਤ। Maluka TV ਤੋਂ ਮੈਂ ਬਲਤੇਜ ਗਿੱਲ।